ਕਿਸਾਨਾਂ ਨੇ ਦਿੱਲੀ ਮੋਰਚਾ ਲਾਇਆ ਸੀ, ਉੱਥੇ ਵੀ ਕਿੰਨੇ ਜਥੇਬੰਦੀਆਂ ਨੇ, ਸੋਚ ਨਹੀਂ ਸਕਦੇ, ਬਾਹਰਲੇ ਦੇਸ਼ਾਂ ਤੋਂ ਵੀ ਹਰ ਥਾਂ ਤੋਂ ਕਿਵੇਂ ਉਹਨਾਂ ਦਾ ਸਾਥ ਦਿੱਤਾ ਗਿਆ, ਭਾਵ ਸੇਵਾ ਕੀਤੀ ਗਈ। ਤੇ ਹੁਣ ਵੀ ਸਾਡਾ ਸਭ ਦਾ ਫਰਜ਼ ਬਣਦਾ ਸਾਧ ਸੰਗਤ ਜੀ, ਜਿੰਨਾ ਹੋ ਸਕਦਾ। ਉਹਦੇ ਵਾਸਤੇ ਬੇਨਤੀ ਹੈ ਕਿ ਪਹਿਲਾਂ ਵੀ ਮੀਟਿੰਗ ਹੋਈ ਸੀ, ਸੰਗਤ ਨੂੰ ਬੇਨਤੀ ਕੀਤੀ, ਕੱਲ੍ਹ ਵੀ ਮੀਟਿੰਗ ਸੀ, ਚਾਰ ਤੋਂ ਲੈ ਕੇ ਛੇ ਵਜੇ ਤੱਕ ਟਰੱਸਟ ਦੀ ਮੀਟਿੰਗ ਸੀ। ਤਾਂ ਦਸ ਤਰੀਕ ਨੂੰ ਸਵੇਰੇ ਕਰੀਬ ਇੱਥੋਂ ਪੰਜ ਵਜੇ ਬਾਰਾਂ ਜਿਹੜੇ ਟਰੱਕ ਨੇ ਉਹ ਚੱਲਣੇ ਆ। ਇਹ ਪਹਿਲੀ ਵਾਰ ਜਾ ਰਿਹਾ ਹੈ ਅਚਾਰ ਚਾਰਾ ਜਿਹੜਾ ਹੈ ਉਹ ਇੱਕ ਕੁਆਂਟਲ ਦੇ ਗੱਠੇ ਨੇ, ਉਹ ਬੰਦ ਇਹ ਤੋਂ ਘੱਟ ਨਹੀਂ ਬਣਦੇ, ਤੇ ਕੁਝ ਨਾਲ ਤੂੜੀ ਹੈ, ਤੇ ਉਹ ਤਿਆਰੀ ਹੋ ਰਹੀ ਹੈ। ਕੱਲ੍ਹ ਨੂੰ ਉਹ ਟਰੱਕ ਸਾਰੇ ਜਿਹੜੇ ਆ ਲੋਡ ਹੋ ਜਾਣਗੇ, ਪਰਸ ਆਪਣਾ ਕੱਲ੍ਹ ਪਰਸੋਂ ਤੱਕ, ਪਰਸੋਂ ਹੋਣਗੇ। ਅੱਜ ਸੱਤ ਹੈ, ਨੌ ਤਰੀਕ ਨੂੰ ਤਿਆਰੀ ਸਾਰੀ ਜਿਹੜੀ ਹੈ, ਬੋਰੇ ਭਰੇ ਜਾ ਰਹੇ ਆ, ਉੱਧਰੋਂ ਵੀ ਅਚਾਰ ਜਿਹੜਾ ਉਹ ਵੀ ਆਉਣਾ, ਹੋਰ ਵੀ ਆਉਣਾ। ਤੇ ਦਸ ਤਰੀਕ ਸਵੇਰੇ ਪੰਜ ਵਜੇ ਦਾ ਅੰਦਾਜ਼ਾ ਹੈ ਇੱਥੋਂ ਚੱਲਣ ਦਾ, ਕਿਉਂ ਰਸਤੇ ਇਸ ਤਰ੍ਹਾਂ ਹੀ ਨੇ। ਅੱਗੇ ਫਿਰ ਸੈੱਟ ਕੀਤਾ ਸਿੰਘਾਂ ਦੇ ਨਾਲ ਜਿਹੜੇ ਸਰਵੇ ਕਰ ਰਹੇ ਆ ਵੀ ਕਿੱਥੇ ਜਾਣੇ ਆ। ਇਹ ਜਲੰਧਰ ਤੋਂ ਪਠਾਨਕੋਟ ਰੋਡ ਤੇ ਮੁਕੇਰੀਆਂ ਤੋਂ ਗੁਰਦਾਸਪੁਰ, ਗੁਰਦਾਸਪੁਰ ਤੋਂ ਫਿਰ ਡੇਰਾ ਬਾਬਾ ਨਾਨਕ, ਉਸ ਇਲਾਕੇ ਨੂੰ ਉਹ ਜਗ੍ਹਾ ਜਗ੍ਹਾ ਜਿਹੜਾ ਹੈ ਉਹ ਸਾਰੀ ਸੈਟਿੰਗ ਜਿਹੜੀ ਹੈ ਉਹ ਹੋ ਗਈ ਹੈ, ਕੁਛ ਹੋ ਰਹੀ ਹੈ। ਇਸ ਤੋਂ ਬਾਅਦ ਫਿਰ ਅੱਗੇ ਦੇਖਿਆ ਜਾਏਗਾ ਕਿ ਦੂਸਰੀ ਵਾਰ ਆਪਾਂ ਕੀ ਲਿਜਾਣਾ, ਕਿਉਂਕਿ ਕਈ ਜਗ੍ਹਾ ਤੋਂ ਹੈ ਵੀ ਰਾਸ਼ਨ ਬਹੁਤ ਆ ਗਿਆ, ਕਈ ਜਗ੍ਹਾ ਜੇ ਰਾਸ਼ਨ ਪਹੁੰਚਿਆ ਨਹੀਂ, ਬਹੁਤ ਜਗ੍ਹਾ ਇੱਥੇ ਜਿੱਥੇ ਇੰਨਾ ਜ਼ਿਆਦਾ ਆ ਗਿਆ, ਦੋਵੇਂ ਪੱਖ ਉੱਥੇ ਚੱਲ ਰਹੇ ਨੇ। ਮਤਲਬ ਇਹ ਹੈ ਵੀ ਕਈ ਜਿਹੜੇ ਸੀ ਉਹ ਉਹ ਵਾਧੂ ਲਈ ਜਾਂਦੇ ਆ ਰੋਕ ਰੋਕ ਕੇ, ਕਈ ਉਹ ਜਿਹਨਾਂ ਕੋਲ ਪਹੁੰਚਿਆ ਵੀ ਨਹੀਂ ਗਾ। ਇਹ ਹੁੰਦਾ ਹੀ ਕੁਦਰਤ। ਹੁਣ ਜਦੋਂ ਪਾਣੀ ਲੱਥੇਗਾ, ਕਈ ਜਗ੍ਹਾ ਕੋਈ ਚੀਜ਼ ਵੀ ਸ਼ਾਇਦ ਅਜੇ ਬਹੁਤ ਘੱਟ ਪਹੁੰਚੀ ਹੋਵੇ ਜਾਂ ਨਾ ਪਹੁੰਚੀ ਹੋਵੇ, ਉਹਨਾਂ ਨੂੰ ਕੀ ਲੋੜ ਹੈ? ਉਹਦੇ ਵਾਸਤੇ ਅਸੀਂ ਇਹ ਸਰਵੇ ਕਰਕੇ ਜੋ ਸਾਥੋਂ ਆ ਰਿਹਾ ਸੰਗਤਾਂ ਵੱਲੋਂ ਉਹ ਫਿਰ ਸਮਾਨ ਖਰੀਦਿਆ ਜਾਏਗਾ।